ਜਿਹੜਾ ਕਾਨੂੰਨ ਸਿੱਖਾਂ ਦੇ ਉੱਤੇ ਲਗਾਤਾਰ ਲੱਗਦਾ ਆਇਆ, ਉਹ ਜਿਹੜਾ ਭਾਰਤ ਦਾ ਸੰਵਿਧਾਨ ਬਣਿਆ ਹੈਗਾ, ਜਿਹਦੇ ਵਿੱਚ ਪਾਰਟ ਤਿੰਨ ਅੰਬੇਦਕਰ ਤੇ ਹੋਰ ਜਿਹੜੇ ਸੀਗੇ ਸਾਡੇ ਬਣਾਉਣ ਵਾਲੇ, ਉਹਨਾਂ ਨੇ ਮਨੁੱਖੀ ਅਧਿਕਾਰਾਂ ਦਾ ਉਹਦੇ ਵਿੱਚ ਕਾਨੂੰਨ ਦਿੱਤਾ ਸੀਗਾ, right to life, freedom of speech, freedom of religion, ਇਹ ਸਾਰੇ ਸਾਨੂੰ ਹੱਕ ਸੰਵਿਧਾਨ ਨੇ ਦਿੱਤੇ ਸੀਗੇ। ਪਰ ਇਹ ਸਿੱਖਾਂ ਦੇ ਉੱਤੇ ਲਾਗੂ ਕਰਨ ਤੋਂ ਇਹ ਜਿਹੜਾ ਭਾਰਤ ਹਿੰਦੁਸਤਾਨ ਹੈ, ਇਹ ਹਮੇਸ਼ਾ ਮਨਾ ਕਰਦਾ ਹੈ। ਜਿਹੜਾ ਇਹ ਕਾਨੂੰਨ ਹੈ, ਇਹਨੂੰ ਆਪਾਂ ਕਹਿੰਦੇ ਆ ਕਿ ਰੂਲ ਆਫ ਲਾਅ। ਹੁਣ ਕਾਨੂੰਨ ਮਨੁੱਖਤਾ ਪੱਖੀ ਬਣਾ ਕੇ ਜਿਹੜੇ ਬਰਤਾਨੀਆ ਤੋਂ ਉਰੇ ਰਾਜ ਕਰਨ ਆਏ ਸੀ, ਉਹ ਕਹਿੰਦੇ ਹੁੰਦੇ ਸੀ ਕਿ ਸਾਡਾ ਇਸ ਦੇਸ਼ ਤੇ ਹੱਕ ਰਾਜ ਕਰਨ ਦਾ ਹੱਕ ਤਾਂ ਹੈ ਕਿਉਂਕਿ ਅਸੀਂ ਮਨੁੱਖਤਾ ਨੂੰ ਕਾਨੂੰਨ ਦੇ ਕੇ ਜਾਵਾਂਗੇ, ਇੱਕ ਕਾਨੂੰਨ ਇਹੋ ਜਿਹਾ ਜਿਹੜਾ ਮਨੁੱਖ ਨੂੰ ਇੱਕ ਨਜ਼ਰੀਏ ਨਾਲ ਦੇਖੂਗਾ। ਉਰੇ ਕਾਨੂੰਨ ਪਹਿਲਾਂ ਕੀ ਹੁੰਦਾ ਸੀਗਾ? ਉਰੇ ਮੰਨੂ ਦਾ ਜਿਹੜਾ ਸ਼ਾਸਤਰ ਸੀਗਾ, ਉਹਦੇ ਵਿੱਚ ਲਿਖਿਆ ਹੁੰਦਾ ਸੀਗਾ ਕਿ ਸ਼ੂਦਰ ਕਿਸੇ ਵੀ ਉੱਚ ਜਾਤੀ ਦਾ ਨੌਕਰ ਰਹੂਗਾ। ਉਹ ਕਹਿੰਦੇ ਸੀਗੇ ਕਿ ਸ਼ੂਦਰ ਨੂੰ ਪੜ੍ਹਾਈ ਲਿਖਾਈ ਨਹੀਂ ਹੋ ਸਕਦੀ, ਜਿਹੜਾ ਸੰਸਕ੍ਰਿਤ ਪੜ੍ਹਾਊਗਾ ਸ਼ੂਦਰ ਨੂੰ, ਉਹਦਾ ਸ਼ਰਧਾ ਦੇ ਵਿੱਚ ਮੇਲ ਨਹੀਂ ਹੋ ਸਕਦਾ। ਜਿਹੜਾ ਸ਼ੂਦਰ ਮਾੜੀ ਸੋਚ ਨਾਲ ਉੱਚ ਜਾਤੀ ਨੂੰ ਬੋਲੂਗਾ, ਉਹਦੇ ਮੂੰਹ 'ਚ ਦਸ ਉਂਗਲਾਂ ਲੰਬਾ ਇੱਕ ਬਲਦਾ ਸੀਖ ਪਾ ਕੇ ਠੋਕਣਾ ਚਾਹੀਦਾ। ਜਿਹੜਾ ਕੋਈ ਮਾੜਾ ਬੋਲੂਗਾ, ਉਹ ਉਹਦੇ ਮੂੰਹ 'ਚ ਉੱਪਰ ਦਾ ਤੇਲ ਪਾਣਾ ਚਾਹੀਦਾ। ਜਿਹੜੇ ਰਾਜ ਦੇ ਵਿੱਚ ਸ਼ੂਦਰ ਰਾਜ ਕਰੂ ਜਾਂ ਕਾਨੂੰਨ ਲਾਊਗਾ, ਉਹ ਰਾਜ ਜਿਵੇਂ ਗਊ ਦਲਦਲ ਦੇ ਵਿੱਚ ਡੁੱਬ ਜਾਂਦੀ ਹੈ, ਉਦਾਂ ਹੋਊਗਾ। ਹੁਣ ਜਿਹੜੇ ਅੰਗਰੇਜ਼ ਸੀਗੇ, ਉਹ ਕਹਿੰਦੇ ਕਿ ਇਹੋ ਜਿਹਾ ਕਾਨੂੰਨ ਠੀਕ ਨਹੀਂ ਹੈਗਾ, ਇਹ ਕਾਨੂੰਨ ਪੱਖਵਾਦੀ ਕਰਦਾ ਹੈਗਾ, ਕਿਸੇ ਨੂੰ ਵੱਧ ਹੱਕ ਦਿੰਦਾ, ਕਿਸੇ ਨੂੰ ਘੱਟ ਦਿੰਦਾ। ਉਹਨਾਂ ਨੇ ਸਾਨੂੰ ਰੂਲ ਆਫ ਲਾਅ ਤੇ ਜਿਹੜਾ ਰਾਜ ਕਰਦਾ ਉਹਦੇ ਬਰਖਲਾਫ ਲਿਖਤ ਕਾਨੂੰਨ ਖੜਾ ਕੀਤਾ ਕਿ ਰਾਜ ਵੀ ਉਹ ਕਾਨੂੰਨ ਦਾ ਪਾਲਣ ਕਰੂਗਾ ਜਿਹੜਾ ਰਾਜਾ ਹੈ, ਤੇ ਜਿਹੜਾ ਉਹਦਾ ਅੱਗੇ ਪ੍ਰਜਾ ਹੈ ਉਹਦੇ ਉੱਤੇ ਵੀ ਲਾਗੂ ਹੋਊਗਾ। ਕਾਨੂੰਨ ਨੂੰ ਉੱਚਾ ਰੱਖਣ ਵਾਸਤੇ ਬਰਤਾਨੀਆ ਨੇ ਆਪਣਾ ਹੱਕ ਦਿਲਾਇਆ ਕਿ ਅਸੀਂ ਇੱਥੇ ਰਾਜ ਤਾਂ ਕਰ ਸਕਦੇ ਹਾਂ ਕਿ ਅਸੀਂ ਮਨੁੱਖਤਾ ਨੂੰ ਕਾਨੂੰਨ ਦੇਵਾਂਗੇ, ਇੱਥੇ ਡੈਸਪੋਟਿਜ਼ਮ ਕਿ ਇੱਕ ਬੰਦੇ ਦਾ ਰਾਜ ਨਹੀਂ ਹੋਊਗਾ। ਪਰ ਜਦ ਇਹ ਕਾਨੂੰਨ ਲਾਗੂ ਹੋਏ, ਗੋਰਿਆਂ ਵਾਸਤੇ ਉਹਨਾਂ ਨੇ ਇੰਗਲੈਂਡ ਦਾ ਕਾਨੂੰਨ ਕਰਤਾ, ਇੱਥੇ ਵੱਖਰੇ ਕਾਨੂੰਨ ਕਰਤੇ। ਉਹਨਾਂ ਨੂੰ ਮੇਲ ਕਰਨ ਦੇ ਯਤਨ ਦੇ ਵਿੱਚ ਬਾਰ-ਬਾਰ ਕੋਸ਼ਿਸ਼ਾਂ ਹੋਈਆਂ। ਮਕੌਲੀ ਨੇ ਇੰਡੀਅਨ ਆਈਪੀਸੀ ਪੀਨਲ ਕੋਡ ਦਿੱਤਾ, ਉਹਦੀ ਸੋਚ ਸੀ ਕਿ ਕਾਨੂੰਨ ਇੱਕਸਾਰ ਲਾਈਏ। ਪਰ ਇਹ ਜਦ ਰਾਜ ਕਰਦੇ ਸੀ, ਇਹਨਾਂ ਨੂੰ ਜਦ ਔਕੜਾਂ ਆਉਂਦੀਆਂ ਸੀ, ਉਹੀ ਕਾਨੂੰਨ ਰੋਕਣ ਵਾਸਤੇ ਇਹਨਾਂ ਨੇ ਐਮਰਜੈਂਸੀ ਡਿਕਲੇਅਰ ਕਰ ਦੇਣੀ, ਐਮਰਜੈਂਸੀ ਤੇ ਵੱਖਰੇ ਕਾਨੂੰਨ ਲਾਗੂ ਕਰ ਦੇਣੇ, ਮਨੁੱਖੀ ਅਧਿਕਾਰ ਖਤਮ ਕਰ ਦੇਣੇ, ਰੂਲ ਆਫ ਲਾਅ ਨੂੰ ਖਤਮ ਕਰ ਦੇਣਾ। ਹੁਣ ਇਹ ਪੰਜਾਬ ਦੇ ਉੱਤੇ ਡਿਸਟਰਬਡ ਏਰੀਆ ਐਕਟ, ਟਾਡਾ, ਯੂਆਪਾ, ਸਾਰੇ ਤਰ੍ਹਾਂ ਦੇ ਐਕਟ ਲੱਗੇ ਹੈਗੇ ਆ। ਸਭ ਤੋਂ ਮਾੜਾ ਕਾਨੂੰਨ ਕਿਹੜਾ ਹੋਇਆ? ਆਪਾਂ ਉਰੇ ਜਲਿਆਂਵਾਲਾ ਬਾਗ ਦੇ ਬਿਲਕੁਲ ਸਾਹਮਣੇ ਖੜੇ ਆ। ਜਲਿਆਂਵਾਲਾ ਬਾਗ 'ਚ ਕੀ ਹੋਇਆ? ਉੱਥੇ ਇੱਕ ਕਾਨੂੰਨ ਇਹੋ ਜਿਹਾ ਬਰਤਾਨੀਆ ਨੇ ਲਾਗੂ ਕਰਤਾ ਜਿਹਨੂੰ ਕਹਿੰਦੇ ਸੀਗੇ India Government of India Act 'ਚ ਰੌਲਟ ਐਕਟ। ਰੌਲਟ ਐਕਟ ਜਿਹੜਾ ਲਾਗੂ ਹੋਇਆ, ਇਹ ਰੌਲਟ ਐਕਟ ਕੀ ਹੁੰਦਾ ਸੀਗਾ? ਕਹਿੰਦਾ ਕਿ ਬਰਤਾਨੀਆ ਦੀ ਸਰਕਾਰ ਕਿਸੇ ਵੀ ਬੰਦੇ ਨੂੰ ਚੱਕ ਕੇ ਅੰਦਰ ਕਰ ਸਕਦੀ ਹੈ ਤੇ ਉਹਨੂੰ ਕਾਨੂੰਨ ਦੇ ਸਾਹਮਣੇ ਪੇਸ਼ ਨਹੀਂ ਹੋਣਾ ਪੈਣਾ। ਇਹ ਸਰਕਾਰ ਦਾ ਹੱਕ ਹੈ ਕਿ ਬਿਨਾਂ ਅਦਾਲਤ ਤੇ ਪੇਸ਼ ਕੀਤੇ ਅਸੀਂ ਬੰਦਾ ਅੰਦਰ ਕਰ ਸਕਦੇ ਹਾਂ। ਉਹਦਾ ਨਤੀਜਾ ਕੀ ਸੀ? ਨਤੀਜਾ ਸੀਗਾ ਕਿ ਸ਼ਾਂਤਮਈ ਰੂਪ ਦੇ ਵਿੱਚ ਨੌਜਵਾਨ, ਬਜ਼ੁਰਗ, ਬੀਬੀਆਂ, ਬੱਚੇ ਇਕੱਠੇ ਹੋ ਗਏ। ਕਿੱਥੇ? ਜਲਿਆਂਵਾਲਾ ਬਾਗ 'ਚ। ਜਲਿਆਂਵਾਲਾ ਬਾਗ 'ਚ ਇਕੱਠੇ ਹੋਏ, ਫੇਰ ਕੀ ਹੋਇਆ? ਡਾਇਰ ਨੇ ਡਾਇਰ ਨੇ ਉੱਥੇ ਆ ਕੇ ਗੋਲੀ ਮਾਰਤੀ ਤੇ ਬੰਦੇ ਬਿਲਕੁਲ ਉੱਥੇ ਭੁੰਨ ਕੇ, ਬੀਬੀਆਂ ਭੁੰਨ ਕੇ ਸਭ ਤੋਂ ਵੱਡਾ ਘੱਲੂਘਾਰਾ ਕੀਤਾ। ਉਹਦੇ ਬਾਅਦ ਇਹ ਜਿਹੜਾ ਘੱਲੂਘਾਰਾ ਹੋਇਆ, ਇਸ ਦੇਸ਼ ਨੇ ਆਪਣੀ ਆਜ਼ਾਦੀ ਮੰਗੀ, ਇਸ ਦੇਸ਼ ਨੇ ਆਜ਼ਾਦੀ ਮੰਗੀ। ਗਾਂਧੀ, ਨਹਿਰੂ ਸਾਰੇ ਆ ਕੇ ਖੜ ਗਏ, ਕਹਿੰਦੇ ਕਿ ਇਹੋ ਜਿਹੇ ਭਿਆਨਕ ਕਾਨੂੰਨ ਮਨੁੱਖਤਾ ਨੂੰ ਘਟਾਉਂਦੇ ਆ, ਇਹਨਾਂ ਨੂੰ ਰੱਦ ਕਰੋ। ਜੋ ਡਾਇਰ ਨੇ ਕੀਤਾ ਬਹੁਤ ਜ਼ੁਲਮ ਕੀਤਾ ਹੈਗਾ। ਸਾਧ ਸੰਗਤ ਜੀ, ਇਹ ਜਿਹੜਾ ਜ਼ੁਲਮ ਹੋਇਆ ਹੈਗਾ, ਇਹ ਰੌਲਟ ਐਕਟ ਅੱਗੇ ਜਾ ਕੇ ਫੇਰ ਕੀ ਬਣਿਆ? ਇਹਨੇ ਜਾ ਕੇ ਅੱਗੇ ਮੀਸਾ ਦਾ ਰੂਪ ਲਿੱਤਾ। ਇਹ ਮੀਸਾ ਤੋਂ ਬਦਲ ਕੇ ਫੇਰ ਇਹ ਬਣ ਗਿਆ ਜਿਹੜਾ ਆਪਾਂ ਹੁਣ ਭਾਈ ਅੰਮ੍ਰਿਤਪਾਲ ਦੇ ਉੱਤੇ ਲਾਈ ਹੋਇਆ। ਉੱਨੀ ਸੌ ਅੱਸੀ 'ਚ ਇਹੀ ਐਕਟ ਕਿਸ ਰੂਪ 'ਚ ਆਇਆ? ਨੈਸ਼ਨਲ ਸਿਕਿਉਰਿਟੀ ਐਕਟ, ਜਿਹੜਾ ਡੀਜੀਪੀ ਨੇ ਇਹ ਭਾਈ ਅੰਮ੍ਰਿਤਪਾਲ ਤੇ ਸਾਥੀਆਂ ਦੇ ਉੱਤੇ ਲਾਗੂ ਕੀਤਾ ਹੈਗਾ। ਇਹ ਐਕਟ ਕਿਹੋ ਜਿਹੇ ਹੈ? ਇਹ ਉਹ ਐਕਟ ਹੈ ਜਿਹੜੇ ਮਨੁੱਖੀ ਅਧਿਕਾਰਾਂ ਪਾਰਟ ਥ੍ਰੀ ਕਨਸਟੀਟਿਊਸ਼ਨ ਨੂੰ ਰੱਦ ਕਰਕੇ ਜਿਹੜੇ ਵੀ ਉੱਥੇ ਵਿਅਕਤੀ ਹੈ ਉਹਨਾਂ ਨੂੰ ਕਾਨੂੰਨ ਦੇ ਦਾਇਰੇ ਤੋਂ ਬਾਹਰ ਕੱਢ ਕੇ, ਅਦਾਲਤਾਂ ਤੋਂ ਬਾਹਰ ਕੱਢ ਕੇ ਉਹਨਾਂ ਨੂੰ ਚੱਕ ਕੇ ਲੈ ਜਾਂਦੇ ਹੈਗੇ ਆ। ਫਿਰ ਇਹ ਤੁਹਾਨੂੰ ਕੀ ਯਾਦ ਕਰਾਉਂਦੇ ਆ? ਜਿਵੇਂ ਮੰਨੂ ਸ਼ੂਦਰ ਨੂੰ ਕਹਿੰਦਾ ਸੀ ਕਿ ਸਾਡਾ ਹੱਕ ਹੈ, ਅਸੀਂ ਇਹਨੂੰ ਨੌਕਰ ਬਣਾਈਏ, ਇਹਨੂੰ ਲੀੜੇ ਦਈਏ ਨਾ ਦਈਏ, ਇਹ ਸਾਡੇ ਅਧੀਨ ਹੈ, ਸਾਡਾ ਸ਼ੂਦਰ ਹੈ, ਅਸੀਂ ਇਹਦੇ ਉੱਤੇ ਰਾਜ ਕਰ ਸਕਦੇ ਹਾਂ, ਇਹ ਸਾਡਾ ਹੱਕ ਹੈ ਮੰਨੂ ਦਾ। ਜਿਹੜੀ ਸੋਚ ਹੈ ਅੱਜ ਇਸ ਭਾਰਤ ਦੇ ਵਿੱਚ ਇੰਨੀ ਡੂੰਘੀ ਵੜ ਚੁੱਕੀ ਹੈਗੀ ਹੈ। ਤੁਸੀਂ ਦੇਖਿਆ ਹੋਣਾ ਪਾਰਲੀਮੈਂਟ ਆਫ ਇੰਡੀਆ ਨਵਾਂ ਬਣਾਇਆ ਗਿਆ ਹੈਗਾ, ਹੁਣ ਉਹਦੇ ਵਿੱਚ ਜਿਹੜਾ ਰਿਗਵੇਦ 'ਚ ਹੁਕਮ ਹੈ ਕਿ ਜਿਹੜਾ ਪੜ੍ਹਿਆ ਲਿਖਿਆ, ਜਿਹੜਾ ਸ਼ਾਸਤਰ ਪੜ੍ਹ ਸਕਦਾ ਉਹ ਇੱਕ ਸਿਰ ਹੈ, ਉਹ ਬਾਹਮਣ ਹੈ। ਜਿਹੜੇ ਰਾਜ ਕਰਦੇ ਹੈ, ਜੰਗ ਲੜ ਸਕਦੇ ਹੈ, ਉਹ ਮੋਢੇ ਦਿਖਾਏ ਜਾਂਦੇ ਹੈ, ਉਹ ਜੰਗ ਤੇ ਰਾਜ ਵਾਸਤੇ ਛਤਰੀ ਬਣੇ ਹੈ। ਜਿਹੜਾ ਵਪਾਰ ਕਰਦੇ ਹੈ, ਉਹ ਪੱਟ ਦੱਸੇ ਜਾਂਦੇ ਹੈ, ਉਹ ਵਪਾਰ ਕਰਦੇ ਹੈ। ਤੇ ਸਭ ਤੋਂ ਮਾੜਾ ਜਿਹੜਾ ਕੰਮ ਮਿੱਟੀ ਤੇ ਕਰਦਾ, ਜਿਵੇਂ ਜ਼ਿਮੀਂਦਾਰ ਕਰਦਾ ਹੈਗਾ, ਉਹ ਪੈਰ ਹੈਗੇ, ਉਹ ਸ਼ੂਦਰ ਹੈ। ਤੇ ਉਸ ਤੋਂ ਥੱਲੇ ਅਧੀ ਸ਼ੂਦਰ ਜਿਹੜਾ ਕੰਧ ਤੇ ਕੰਮ ਕਰਦਾ, ਤੇ ਉਸ ਤੋਂ ਬਾਹਰ ਜਿਹੜੇ ਇਹਨਾਂ ਵਰਨਾਂ ਤੇ ਆਉਂਦੇ ਹੀ ਨਹੀਂ, ਜਿਵੇਂ ਆਦੀਵਾਸੀ ਹੋ ਗਏ। ਹੁਣ ਜਦ ਪਾਰਲੀਮੈਂਟ ਦੇ ਵਿੱਚ ਉਦਘਾਟਨ ਹੋਇਆ, ਉੱਥੇ ਕਿਹੜੇ ਉੱਥੇ ਆ ਕੇ ਜਿਹੜੇ ਇਹਨਾਂ ਦੇ ਪ੍ਰੋਹਿਤ ਸੀਗੇ, ਕਿਹੜੇ ਆਏ ਅਧੀਨਮ ਸੰਸਥਾ ਤੋਂ? ਉਹ ਕੌਣ ਹੈ? ਉਹ ਛਤਰੀ ਪੰਡਿਤ ਹੈਗੇ, ਉਹ ਛਤਰੀ ਜਿਹੜੇ ਇਹਨਾਂ ਦੇ ਪ੍ਰੋਹਿਤ ਹੈਗੇ, ਛਤਰੀ ਹੈਗੇ, ਉਹਨਾਂ ਨੂੰ ਲਿਆ ਕੇ ਰਾਜ ਭਾਗ ਦੀ ਥਾਂ ਤੇ ਉਹਨਾਂ ਤੋਂ ਉਦਘਾਟਨ ਕਰਾਇਆ। ਹੁਣ ਮੈਨੂੰ ਦੱਸੋ, ਜਿਹੜਾ ਰਾਸ਼ਟਰਪਤੀ ਹੈ ਉਹ ਕਨਸਟੀਟਿਊਸ਼ਨ ਦੇ ਮੁਤਾਬਿਕ ਮੁਖੀ ਹੈ, ਉਹ ਹੈੱਡ ਆਫ ਸਟੇਟ ਹੈ, ਉਹਨੂੰ ਕਿਉਂ ਨਹੀਂ ਬੁਲਾਇਆ? ਕਿਉਂਕਿ ਉਹ ਵਰਨਾ ਤੇ ਸ਼ੂਦਰ ਤੋਂ ਵੀ ਬਾਹਰ, ਉਹ ਬਿਲਕੁਲ ਅਤੀ ਸ਼ੂਦਰ ਤੋਂ ਵੀ ਥੱਲੇ ਆਦੀਵਾਸੀ ਵਰਨਾ 'ਚ ਨਹੀਂ ਹੈ, ਤਾਂ ਹੀ ਉਹਨੂੰ ਪਾਰਲੀਮੈਂਟ ਤੇ ਨਹੀਂ ਬੁਲਾਇਆ। ਜੇ ਬੁਲਾਉਂਦੇ ਫਿਰ ਕੀ ਹੁੰਦਾ? ਆ ਮਨੂ ਸਮ੍ਰਿਤੀ ਕਹਿੰਦੀ ਹੈ, ਜਿਹੜਾ ਰਾਜ ਸ਼ੂਦਰ ਦੇ ਅਧੀਨ ਹੋਏ, ਉਹ ਜਿਵੇਂ ਦਲਦਲ ਦੇ ਵਿੱਚ ਗਊ ਡੁੱਬ ਜਾਂਦੀ ਹੈ, ਉਹਨਾਂ ਖਤਮ ਹੋ ਜਾਊਗਾ। ਇਹ ਇਹਨਾਂ ਦੀ ਸੋਚ ਹੈ। ਇਹ ਕਾਨੂੰਨ ਖਤਮ ਕਰਕੇ, ਹੱਕ ਖਤਮ ਕਰਕੇ, ਮਨੁੱਖੀ ਅਧਿਕਾਰ ਖਤਮ ਕਰਕੇ ਹਿੰਦੂ ਰਾਸ਼ਟਰ ਜਿਹੜਾ ਲਾਗੂ ਕਰਨਾ ਚਾਹੁੰਦੇ ਆ, ਇਹਨਾਂ ਨੇ ਕਿਸੇ ਵੀ ਸਿੱਖ ਪ੍ਰਚਾਰਕ ਨੂੰ ਛੱਡਣਾ ਹੀ ਨਹੀਂ ਹੈਗਾ। ਜਿਹੜਾ ਸੰਗਤ ਤੇ ਜਾ ਕੇ ਪ੍ਰਚਾਰ ਕਰੇ, ਗੁਰੂ ਕੀ ਬਾਤ ਕਰੇ। ਗੁਰੂ ਕੀ ਬਾਤ ਕੀ ਕਹਿੰਦੀ ਹੈ? ਹੁਣ ਮੇਰੀ ਗੁਰਮੁਖੀ ਮੇਰੇ ਗਿਆਨੀ ਸਿੱਖਾਂ ਸਿੰਘਣੀਆਂ ਵਾਂਗੂ ਇੰਨੀ ਸਪਸ਼ਟ ਨਹੀਂ ਹੈ। ਜੇ ਬੋਲਦੇ ਕੋਈ ਗਲਤੀ ਹੋ ਗਈ, ਮੈਂ ਪਹਿਲਾਂ ਹੀ ਮਾਫੀ ਮੰਗਦਾ, ਪਰ ਜੇ ਮੇਰੇ ਨਾਲ ਤੁਸੀਂ ਭੈਰੋ ਮਹੱਲਾ ਪੰਜਵਾਂ ਅੰਗ ਗਿਆਰਾਂ ਸੌ ਛੱਤੀ ਤੋਂ ਭਗਤ ਕਬੀਰ ਜੀ ਦੀ ਬਾਣੀ ਤੁਸੀਂ ਨਾਲ ਪੜੋ ਤਾਂ ਮੈਂ ਵੀ ਬਿਲਕੁਲ ਖੰਟ ਹੋ ਜਾਊਂਗਾ ਤੇ ਆਪਾਂ ਆਪਣੇ ਆਪ ਨੂੰ ਯਾਦ ਵੀ ਕਰਾ ਦਾਂਗੇ ਕਿ ਅਸੀਂ ਇਸ ਸੰਵਿਧਾਨ ਦੇ ਨਾਲ ਹੈ ਕਿ ਗੁਰੂ ਗ੍ਰੰਥ ਸਾਹਿਬ, ਕਿਉਂਕਿ ਸੰਵਿਧਾਨ ਧਾਰਾ ਪੱਚੀ 'ਚ ਕਹਿੰਦੇ ਆ ਕਿ ਸਿੱਖ ਹਿੰਦੂ ਹੈ। ਭੈਰੋ ਮਹੱਲਾ ਪੰਜਵਾਂ ਕੀ ਕਹਿੰਦੇ ਆ? ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ, ਹਮ ਕਾਬੇ ਹਜ ਕਾਬੇ ਜਾਉ ਨਾ ਤੀਰਥ ਪੂਜਾ, ਏਕੋ ਸੇਵੀ ਅਵਰ ਨਾ ਦੂਜਾ, ਪੂਜਾ ਕਰੂ ਨਾ ਨਿਵਾਜ ਗੁਜਰਾਉ, ਏਕ ਨਿਰੰਕਾਰ ਕੇ ਹਿਰਦੇ ਨਮਸਕਾਰੋ, ਵਰਤ ਨ ਰਹੋ ਨਾ ਮੈਂ ਰਮਜ਼ਾਨ, ਤੇ ਸੇਵੀ ਜੋ ਰੱਖੇ ਨਿਦਾਨ, ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੋਹੋਂ ਨਵੇਰਾ। ਅਸੀਂ ਨਹੀਂ ਹੈਗੇ ਇਹਨਾਂ ਦੇ, ਬਿਲਕੁਲ ਨਹੀਂ ਹੈਗੇ ਅਸੀਂ ਹਿੰਦੂ ਰਾਜ 'ਚ। ਤੁਸੀਂ ਰਾਮ ਮੰਦਿਰ ਬਣਾਇਆ, ਜਿਹੜੇ ਪੁਰੋਹਿਤਾਂ ਨੇ ਉੱਥੇ ਉਦਘਾਟਨ ਕੀਤਾ, ਹੁਣ ਮੰਦਿਰ ਕੀ ਹੁੰਦਾ? ਜਿੱਥੇ ਪੁਜਾਰੀ ਰੱਬ ਨਾਲ ਜੋੜਦੇ ਆ। ਉੱਥੇ ਜਿਹੜੇ ਉੱਨੀ ਪੁਜਾਰੀਆਂ ਨੇ ਉਦਘਾਟਨ ਕੀਤਾ, ਦੋ ਤਾਂ ਮੈਨੂੰ ਪਤਾ, ਇੱਕ ਦੀਕਸ਼ਿਤ ਸੀ, ਇੱਕ ਹੋਰ ਪੰਡਿਤ ਸੀ। ਮੈਨੂੰ ਸ਼ੱਕ ਹੈ ਬਾਕੀ ਸਤਾਰਾਂ ਵੀ ਪੰਡਿਤ ਸੀ। ਕਿਉਂ? ਕਿਉਂਕਿ ਮਨੂ ਸਮ੍ਰਿਤੀ ਰਿਗਵੇਦਾ ਕਹਿੰਦੀ ਹੈ ਕਿ ਬ੍ਰਾਹਮਣ ਪੂਜਾ ਪਾਠ ਰੱਬ ਦਾ ਰਖਵਾਲਾ ਬ੍ਰਾਹਮਣ ਹੋਊਗਾ। ਸੋ ਜਦ ਰਾਮ ਮੰਦਿਰ ਦੇ ਥੱਲੇ ਤੁਸੀਂ ਕਹਿੰਦੇ ਹੋ ਕਿ ਅਸੀਂ ਇੱਕ ਹਿੰਦੂ ਨੇਸ਼ਨ ਬਣਾਉਣਾ, ਅਸੀਂ ਉਹਦੇ ਅਧੀਨ ਹੋਣਾ, ਅਸੀਂ ਨਹੀਂ ਮੰਨਦੇ। ਸਾਨੂੰ ਪਤਾ ਤੁਸੀਂ ਸਾਨੂੰ ਕਿੱਥੇ ਭੇਜੋਗੇ। ਇਹਦਾ ਇਤਿਹਾਸ 'ਚ ਵੀ ਸਬੂਤ ਹੈ। ਉਰੇ ਜਿਹੜੀ ਸ਼ਿਵ ਸੈਨਾ ਹੈ, ਉਰੇ ਤਾਂ ਬਹੁਤ ਸ਼ੇਖੀਆਂ ਮਾਰਦੀ ਹੈ, ਪਰ ਇਹਨਾਂ ਦਾ ਇਤਿਹਾਸ ਦੇਖੋ, ਇਹ ਸ਼ਿਵਾਜੀ ਦੇ ਉਪਾਸ਼ਕ ਉਸ ਪੱਖ ਤੇ ਨਹੀਂ ਹੈਗੇ। ਸ਼ਿਵਾਜੀ ਨੂੰ ਮੰਨਦੇ ਆ, ਜਿਹੜਾ ਸ਼ਿਵਜੀ ਮਹਾਰਾਜ ਮਹਾਦੇਵ ਹੈਗਾ ਉਹਨੂੰ ਮੰਨਦੇ ਆ, ਪਰ ਇਹ ਨਾਂ ਆਪਣਾ ਰੱਖਦੇ ਆ ਸ਼ਿਵਾਜੀ, ਜਿਹੜਾ ਮਰਾਠਿਆਂ ਦਾ ਰਾਜਾ ਹੋਇਆ। ਹੁਣ ਉਹਦੇ ਨਾਲ ਕੀ ਹੋਇਆ? ਉਹ ਮਰਾਠੇ ਜ਼ਿਮੀਦਾਰ ਬਿਲਕੁਲ ਹੈਗੇ, ਉਹਨਾਂ ਨੇ ਇਕੱਠੇ ਹੋ ਕੇ ਮੁਸਲਮਾਨਾਂ ਦੇ ਬਰਖਲਾਫ ਹਥਿਆਰ ਚੱਕ ਕੇ ਰਾਜ ਖੜਾ ਕਰਤਾ। ਉਹਨਾਂ ਨੇ ਆਪਣੇ ਜਿਹੜੇ ਮੁੱਖ ਮੰਤਰੀ ਸੀ ਉਹ ਪੇਸ਼ਵੇ ਪੰਡਿਤ ਰੱਖੇ ਤੇ ਤਿੰਨ ਪੁਸ਼ਤਾਂ ਲੰਘੀਆਂ ਸ਼ਿਵਾਜੀ ਮਰਾਠਾ ਦੇ, ਤਿੰਨ ਪੁਸ਼ਤਾਂ। ਚੌਥੀ ਪੁਸ਼ਤਾਂ ਨੂੰ ਜਿੱਥੇ ਕਹਿੰਦੇ ਸੀਗੇ ਸ਼ਿਵਾਜੀ ਆਪ ਛਤਰੀ ਹੋ, ਆਪ ਰਾਜ ਕਰੋਗੇ, ਤੀਜੀ ਪੁਸ਼ਤ ਤੋਂ ਬਾਅਦ ਐ ਪੰਡਤਾਂ ਨੇ ਠੁੱਡ ਮਾਰੀ, ਕਹਿੰਦੇ ਤੁਸੀਂ ਸ਼ੂਦਰ ਹੋ, ਤੁਸੀਂ ਸ਼ੂਦਰ ਹੋ, ਨਿਕਲੋ ਉਰਿਓਂ, ਇਹ ਰਾਜ ਤਾਂ ਹੁਣ ਪੇਸ਼ਵ ਕਰਨਗੇ। ਸਾਧ ਸੰਗਤ ਜੀ, ਇੱਕ ਇੱਥੇ ਰਾਜਸਥਾਨ ਨੇ ਜੱਟਾਂ ਨੇ ਆਪਣਾ ਭਾਰਤ ਭਰਤਪੁਰ ਤੇ ਰਾਜ ਕਰ ਲਿਆ, ਜੈਪੁਰ 'ਚ ਸਾਰੇ ਪੰਡਿਤ ਇਕੱਠੇ ਕਰਕੇ ਉੱਥੇ ਸਬੂਤ ਕਰਤਾ ਕਿ ਜਿਹੜਾ ਮਿੱਟੀ ਤੇ ਕੰਮ ਕਰਦਾ ਉਹ ਸ਼ੂਦਰ ਹੈ, ਉੱਥੋਂ ਰਾਜ ਲੈ ਲਿਆ। ਉਹ ਭਰਾਵਾ, ਅਸੀਂ ਤੁਹਾਡੀ ਚਾਲਾਂ 'ਚ ਨਹੀਂ ਆਉਣਾ ਹੈਗਾ। ਅਸੀਂ ਗੁਰੂ ਕੇ ਨਿਰੰਕਾਰ ਕੇ ਥੱਲੇ ਅਸੀਂ ਇੱਕ ਜਾਤ ਹੈ। ਇਹਦੇ ਵਾਸਤੇ ਸਰਬੰਸ ਦਾਨ ਸਾਡੇ ਗੁਰੂ ਦਸਮ ਪਿਤਾ ਨੇ ਕੀਤਾ। ਕਿਉਂ? ਜਦ ਹਿੰਦੂ ਰਾਜੇ ਆਏ, ਕਹਿੰਦੇ ਕਿ ਸਾਡਾ ਲੰਗਰ ਤੇ ਵੱਖਰਾ ਥਾਂ ਬਣਾਓ, ਜਾਤ ਪਾਤ ਦੇ ਆਧਾਰ ਤੇ ਸਾਨੂੰ ਵੱਖਰਾ ਕਹੋ। ਗੁਰੂ ਸਾਹਿਬ ਕਹਿੰਦੇ ਚਲੇ ਜਾਓ, ਅਸੀਂ ਵੀ ਤੁਹਾਡੇ ਨਾਲ ਹੈਗੇ। ਸਰਬੰਸ ਦਾਨ ਕਰਤਾ, ਪਰ ਉਹ ਨਿਯਮ ਨਹੀਂ ਤੋੜਿਆ ਜਿਸ ਅਧੀਨ ਅੰਮ੍ਰਿਤਪਾਲ ਉਹਦੇ ਸਾਥੀ ਜਿਸ ਸਿੱਖੀ ਨੂੰ ਪ੍ਰਚਾਰ ਕਰਨ ਵਾਸਤੇ ਇਹ ਤੁਰਦੇ ਐ। ਤੇ ਜਿਹੜੀ ਗੱਲ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ, ਜਿਹੜਾ ਇਹਨਾਂ ਨੂੰ ਕਾਨੂੰਨ ਆਗਿਆ ਨਹੀਂ ਦਿੰਦਾ, ਮਨੁੱਖੀ ਅਧਿਕਾਰ ਨੂੰ ਆਗਿਆ ਨਹੀਂ ਦਿੰਦੇ ਸਰਕਾਰ ਨੂੰ, ਉਹਨਾਂ ਨੂੰ ਤੋੜ ਕਰਕੇ ਜਿਹੜੇ ਬੀਜੇਪੀ ਰੌਲਾ ਪਾਉਂਦੀ ਸੀ ਐਮਰਜੈਂਸੀ ਤੇ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ ਤੇ ਇੰਦਰਾ ਗਾਂਧੀ ਸਾਡੇ ਨਾਲ ਮਾੜਾ ਕਰ ਰਹੀ ਹੈ, ਉਹਦਾ ਹੀ ਕਾਨੂੰਨ ਵਰਤ ਕੇ ਇਹ ਸਿੰਘਾਂ ਨੂੰ ਅੰਦਰ ਡਿਬਰੂਗੜ੍ਹ ਇਸ ਧਰਤੀ ਤੋਂ ਵਾਂਝਾ ਕਰਕੇ ਉਹਨਾਂ ਨੇ ਉੱਥੇ ਦੂਰ ਕੀਤਾ ਹੋਇਆ। ਕਾਲਾ ਪਾਣੀ ਇਹੀ ਚਲਾਉਂਦੇ ਆ। ਇੱਕੋ ਰੂਪ ਹੈ ਇਹਨਾਂ ਦਾ, ਇੱਕ ਪਾਸੇ ਡਾਇਰੈਕਟ ਰੋਲੈਟ ਤੇ ਇੱਕ ਪਾਸੇ ਇੰਦਰਾ ਗਾਂਧੀ ਦਾ ਨੈਸ਼ਨਲ ਸਿਕਿਉਰਿਟੀ ਐਕਟ। ਇਹਨਾਂ ਦੇ ਡੀਜੀਪੀ, ਇਹਨਾਂ ਦਾ ਡੋਭਾਲ, ਇਹ ਸਾਰੇ ਇਕੱਠੇ ਇੱਕੋ ਹੀ ਸੋਚ ਰੱਖਦੇ ਆ ਕਿ ਕਿਵੇਂ ਕਿਵੇਂ ਅਸੀਂ ਸਿੱਖੀ ਨੂੰ ਨੀਵਾਂ ਕਰੀਏ, ਕਿਵੇਂ ਖਤਮ ਕਰੀਏ। ਤਾਂ ਕਰਕੇ ਸਾਡੇ ਵੀਰ ਅੱਜ ਉਰੇ ਹੈ ਨਹੀਂ ਗੇ। ਸਾਧ ਸੰਗਤ ਜੀ, ਇਹਨਾਂ ਦਾ ਵਿਰੋਧ ਕਰਨਾ ਸਾਡਾ ਇੱਥੇ ਜਿੱਥੇ ਛੇਵੇਂ ਪਾਤਸ਼ਾਹ ਨੇ ਆਪਣੇ ਪਿਤਾ ਦੇ ਕਤਲੇਆਮ ਤੋਂ ਬਾਅਦ ਇੱਥੇ ਹੁਕਮ ਕੀਤਾ ਸੀ ਮੀਰੀ ਪੀਰੀ ਦਾ, ਇੱਥੇ ਸਾਨੂੰ ਜੰਗ ਲੜਨੀ ਸਿਖਾਈ ਸੀ, ਇੱਥੇ ਸਾਨੂੰ ਤੋਰਿਆ ਸੀ, ਉਦਾਂ ਹੀ ਕਰਨਾ ਪੈਣਾ। ਤੇ ਬਿਲਕੁਲ ਨਾ ਆਪਣਾ ਦਲ ਦਿਲ ਛੱਡਿਓ। ਇਹ ਧਰਤੀ ਦੇ ਉੱਤੇ ਨੌਵੇਂ ਪਾਤਸ਼ਾਹ ਨੂੰ ਸੰਗਤਾਂ ਨੇ ਦਰਵਾਜ਼ੇ ਬੰਦ ਕਰਕੇ ਹਰਿਮੰਦਰ ਸਾਹਿਬ ਤੋਂ ਵੀ ਭੇਜਤਾ ਸੀ। ਤੁਸੀਂ ਦੇਖਿਓ, ਸੱਚ ਦੇ ਪੱਖ 'ਤੇ ਖੜਿਓ। ਤੇ ਜਿਵੇਂ ਉਹ ਮਿਸਲਦਾਰ ਟਾਵੇਂ ਟਾਵੇਂ ਜੰਗਲਾਂ ਤੇ ਰਹਿ ਗਏ ਸੀ, ਹੌਲੀ ਹੌਲੀ ਮਿਸਲਾਂ ਆ ਗਈਆਂ। ਬਘੇਲ ਸਿੰਘ ਨੇ ਜਾ ਕੇ ਦਿੱਲੀ ਫਤਿਹ ਕਰਤਾ, ਤੀਸ ਹਜ਼ਾਰੀ ਫਤਿਹ ਕਰਤਾ। ਆਪਣੀ ਸੋਚ ਤੇ, ਅੰਮ੍ਰਿਤਪਾਲ ਦੀ ਸੋਚ ਤੇ, ਆਪਣੇ ਸਿੱਖਾਂ ਦੀ ਸੋਚ ਤੇ, ਸਿੱਖੀ ਦੀ ਸੋਚ ਤੇ, ਗੁਰੂਆਂ ਦੀ ਸੋਚ ਤੇ ਤੁਸੀਂ ਦੱਬ ਕੇ ਪਹਿਰਾ ਦਿੰਦੇ ਰਹੋ। ਜਿੱਤ ਤੁਹਾਡੀ ਪਹਿਲਾਂ ਵੀ ਸੀ, ਹੁਣ ਵੀ ਹੈ, ਹੁਣ ਵੀ ਰਹੂਗੀ। ਚੜ੍ਹਦੀ ਕਲਾ ਤੁਹਾਨੂੰ ਰਹਿਣੀ ਚਾਹੀਦੀ ਹੈ। ਤੇ ਜੇ ਤੁਹਾਨੂੰ ਕੋਈ ਸ਼ੱਕ ਹੈ ਹਿੰਦੁਸਤਾਨ, ਜੇ ਤੁਹਾਨੂੰ ਕੋਈ ਸ਼ੱਕ ਹੈ, ਜਿਹੜੀਆਂ ਬਾਣੀਆਂ 'ਚ ਅਸੀਂ ਸਵਈਏ ਪੜ੍ਹਦੇ ਆ ਰੋਜ਼ ਸਵੇਰ ਸ਼ਾਮ, ਉਹਦੇ ਦਾ ਵੀ ਤੁਸੀਂ ਸੁਣ ਲਓ। ਇਸ 'ਚ ਮੈਨੂੰ ਥੋੜੀ ਜਿਹੀ ਕਠਿਨ ਸ਼ਬਦਾਵਲੀ ਹੈ, ਮੈਂ ਬੇਨਤੀ ਕਰਦਾ ਮੇਰੇ ਨਾਲ ਬੋਲੋ। ਪਈ ਗਏ ਜਬ ਤੇ ਤੁਮਰੇ ਤਬ ਤੋਏ ਕੋਈ ਆਂਖ ਤਰੇ ਨਹੀਂ ਆਨਿਓ। ਕਿਸੇ ਹੋਰ ਨੇ ਨਹੀਂ ਦੇਖਿਆ, ਅਸੀਂ ਉਹ ਇੱਕ ਰੱਬ ਦੇ ਹੀ ਹੈ। ਰਾਮ ਰਹੀਮ ਪੁਰਾਨ ਪੁਰਾਨ ਅਨੇਕ ਕਹੇ, ਮਤ ਏਕ ਨਾ ਮਾਨਿਓ। ਅਸੀਂ ਨਹੀਂ ਮੰਨਦੇ ਤੁਹਾਨੂੰ, ਜੋ ਮਰਜ਼ੀ ਕਰ ਲਓ। ਸਿਮਰਤ ਸ਼ਾਸਤਰ ਵੇਦ ਸਭੇ ਬਹੁ ਵੇਦ, ਕਹੇ ਹਮ ਏਕ ਨਾ ਜਾਣਿਓ। ਉਹ ਅਸੀਂ ਤਾਂ ਉਹ ਉਪਾਸਕ ਹੈ, ਉਹ ਅਕਾਲ ਪੁਰਖ ਦੇ, ਉਹ ਜਿਹੜਾ ਉੱਥੇ ਸਾਡਾ ਵਸਦਾ ਹੈ, ਅਸੀਂ ਉਹਦੇ ਉਪਾਸਕ ਹੈ। ਸ਼੍ਰੀ ਅਸਪਾਨ ਕਿਰਪਾ ਤੁਮਰੀ ਕੇ ਮੈਂ ਨਾ ਕਰਿਓ ਸਭ ਤੋਂ ਬਖਾਨਿਓ। ਸਾਧ ਸੰਗਤ ਜੀ, ਅਸੀਂ ਹੈਗੇ ਆ ਇਸ ਏਕ ਓੰਕਾਰ ਦੇ, ਇਸ ਰੱਬ ਦੇ, ਇਹ ਨਿਰੰਕਾਰ ਦੇ, ਅਸੀਂ ਨਹੀਂ ਵੰਡਿਆ ਜਾਣਾ। ਹੁਣ ਜਿਹੜਾ ਸ਼ਿਵ ਸੈਨਾ ਦਾ ਮੁਖੀ ਸੀ, ਉਹ ਰਾਮ ਕਮੇਟੀ ਨੂੰ ਆਪਣਾ ਰੋਸ ਪ੍ਰਗਟ ਕਰਦਾ ਹੈ, ਕਹਿੰਦਾ ਹੈ ਕਿ ਸਾਨੂੰ ਸੱਦਾ ਨਹੀਂ ਆਇਆ। ਤੇ ਤੁਹਾਨੂੰ ਪਤਾ ਉਹ ਕਮੇਟੀ ਦਾ ਮੁਖੀ ਨੇ ਕੀ ਕਿਹਾ? ਕਹਿੰਦਾ ਅਸੀਂ ਸਿਰਫ ਰਾਮ ਪੁਜਾਰੀਆਂ ਨੂੰ ਬੁਲਾਇਆ। ਕਹਿਣ ਦਾ ਭਾਵ ਜਿਹੜੇ ਵੈਸ਼ਨੂ ਹੈ, ਜਿਹੜੇ ਵੈਸ਼ਨਵ ਸੋਚ ਨੂੰ ਮੰਨਦੇ ਹੈ, ਉਹਨਾਂ ਨੂੰ ਬੁਲਾਇਆ। ਜਿਹੜਾ ਸ਼ਿਵਾਜੀ ਨੂੰ ਮੰਨਦੇ ਹੈ, ਸ਼ਿਵਾਈਟ ਹੈ, ਉਹਨੂੰ ਅਸੀਂ ਸੱਦੇ ਨਹੀਂ ਦਿੱਤੇ। ਕਹਿੰਦੇ ਕਿ ਰਾਮ ਮੰਦਿਰ ਭਾਰਤ ਦਾ ਬਣ ਗਿਆ ਹੈਗਾ। ਉਹ ਇੱਕ ਇਹੋ ਜਿਹਾ ਭਾਰਤ ਜਿੱਥੇ ਆਪਣੇ ਗੁਰੂ ਦੇ ਘਰ ਤੇ ਉੱਥੇ ਤੁਹਾਨੂੰ ਬੁਲਾਉਣ ਤੇ ਤੁਹਾਨੂੰ ਸਿੱਧਾ ਮੂੰਹ ਤੇ ਥੁੱਕ ਦੇ ਕੇ ਤੁਸੀਂ ਤਾਂ ਸ਼ਿਵਾਜੀ ਦੇ ਪੁਜਾਰੀ ਹੋ। ਵੰਡ ਵੱਢ ਕੇ ਸਾਨੂੰ ਕੱਟ ਕੱਟ ਕੇ ਵਰਨਾਂ ਤੇ ਪਾ ਕੇ, ਕੋਈ ਇਹਦਾ ਪੁਜਾਰੀ, ਕੋਈ ਉਹਦਾ ਪੁਜਾਰੀ। ਹੁਣ ਆ ਭਗਵੰਤ ਮਾਨ ਤੇ ਕੇਜਰੀਵਾਲ ਕਹਿੰਦੇ ਆ ਨੋਟਾਂ ਤੇ ਅਸੀਂ ਲਕਸ਼ਮੀ ਮਾਤਾ ਸਤਿਕਾਰਯੋਗ ਹਿੰਦੂ ਧਰਮ ਦੀ ਉਹਦੀ ਫੋਟੋ ਲਾ ਦੇਣੀ ਹੈ। ਉਹ ਜਿਹੜੀ ਸਿੰਘ ਸਭਾ ਨੇ ਉਰੇ ਕੰਮ ਕੀਤੇ ਸੀਗੇ, ਜਿਹੜੀ ਸਾਨੂੰ ਐਸਜੀਪੀਸੀ ਬਣਾ ਕੇ ਦਿੱਤੀ ਸੀ, ਇਹ ਸਾਰੇ ਬੁੱਤ ਤਾਂ ਕੱਢੇ ਸੀਗੇ। ਅਸੀਂ ਵੱਖਰੇ ਪੁਜਾਰੀ ਕਿਸੇ ਦੇ ਨਹੀਂ, ਇੱਕ ਦੇ ਪੁਜਾਰੀ ਹੈ, ਇੱਕੋ ਹੀ ਅਸੀਂ ਜਾਣਦੇ ਹੈਗੇ ਆ। ਅਸੀਂ ਕੌਮ ਵੀ ਇੱਕੋ ਹੀ ਹੈ ਤੇ ਇੱਕ ਮੁੱਠ ਹੋ ਕੇ ਅਸੀਂ ਕਹਿੰਦੇ ਆ ਭਾਰਤ ਨੂੰ ਕਿ ਤੁਹਾਡਾ ਕਾਨੂੰਨ ਵੀ ਕਾਣਾ, ਤੁਸੀਂ ਵੀ ਕਾਣੇ, ਅਸੀਂ ਹਿੰਦੂ ਨਹੀਂ ਹੈਗੇ ਤੇ ਸਾਡੇ ਸਿੰਘ ਸਾਡੇ ਧਰਤੀ ਤੇ ਵਾਪਸ ਭੇਜੋ। ਇਹ ਸਾਡੇ ਹੈ, ਸਾਡੇ ਇਸ ਕਰਕੇ ਹੈ ਕਿਉਂਕਿ ਇਹ ਸਾਨੂੰ ਸਾਡੇ ਨਾਲ ਉਹੀ ਮਾਨ ਰੱਖਦੇ ਆ, ਉਹੀ ਮਨ ਰੱਖਦੇ ਆ, ਉਹੀ ਚਿੱਤ ਰੱਖਦੇ ਆ ਕਿ ਇੱਕ ਨਿਰੰਕਾਰ ਦੇ ਅਸੀਂ ਸਾਰੇ ਹੈਗੇ, ਅਸੀਂ ਕੋਈ ਵੰਡੇ ਨਹੀਂ ਹੋਏ। ਇਸ ਏਕੇ ਤੇ ਵਾਧਾ ਕਰੀ ਚੱਲੋ, ਤੁਪਕਾ ਤੁਪਕਾ ਸਮੁੰਦਰ ਬਣ ਜਾਂਦਾ। ਇਹ ਸਿੰਘ ਵਾਪਸ ਆਉਣੇ ਹੀ ਆਉਣੇ ਆ, ਕਿਉਂਕਿ ਇਹ ਸਾਡੇ ਉਸ ਇੱਕ ਰੱਬ ਦੇ ਸਿੰਘ ਹੈ। ਡਟੇ ਰਹੋ, ਖੜੇ ਰਹੋ, ਲੱਗੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।